ਖੇਡਾਂ ਨੂੰ ਅਸੀਂ ਇੱਕ ਬਹੁਤ ਵੱਡਾ ਹਿੱਸਾ ਮੰਨਦੇ ਹਾਂ। ਜੇ ਪੰਜਾਬ ਤਰੱਕੀ ਕਰੂਗਾ, ਪੂਰਾ ਪੰਜਾਬ ਤਰੱਕੀ ਕਰੂਗਾ, ਖੇਡਾਂ ਦਾ ਬਹੁਤ ਵੱਡਾ ਉਹਦੇ 'ਚ ਯੋਗਦਾਨ ਹੋਊਗਾ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦੇ, bhagwant mann ਸਾਹਿਬ ਦੇ, ਗਰਾਊਂਡ ਦੇ ਨਾਲ ਹਾਕੀ ਦੇ ਨਾਲ ਜੋੜਿਆ, ਸਾਨੂੰ ਜਿਹੜਾ ਸਮਾਨ ਆ ਪ੍ਰੋਵਾਈਡ ਕਰਵਾਇਆ। ਅਸੀਂ ਇਹ ਜਿਹੜਾ ਸਮਾਨ ਵਾ ਬੱਚਿਆਂ ਤੱਕ ਪਹੁੰਚਾ ਕੇ ਬੱਚਿਆਂ ਨੂੰ ਨੈਸ਼ਨਲ ਲੈਵਲ ਤੱਕ, ਇੰਡੀਆ ਲੈਵਲ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਮੇਰਾ ਨਾਮ Harpreet Singh, hockey coach, School of Eminence Chheharta school. Punjab ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਵਾ ਕੀਤਾ ਜਾ ਰਿਹਾ ਵਾ। ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਗੇਮ ਦੇ ਨਾਲ ਜੋੜਿਆ ਜਾ ਰਿਹਾ ਵਾ, ਜਿਹਦੇ ਵਿੱਚ ਸਕੂਲ ਦੇ ਵਿੱਚ ਸਾਰੀਆਂ ਫੈਸਿਲਿਟੀਆਂ ਸਾਨੂੰ ਮਿਲਦੀਆਂ ਨੇ ਪੰਜਾਬ ਸਰਕਾਰ ਵੱਲੋਂ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹਦਾ ਕਿ ਸਾਨੂੰ ਸਕੂਲ ਦੇ ਵਿੱਚ ਨਾਲ ਨਾਲ ਸਟੇਡੀਅਮ, ਬੱਚਿਆਂ ਦੀ ਡਾਈਟ, ਬੱਚਿਆਂ ਦਾ ਗੇਮ ਦਾ ਸਪੋਰਟਸ ਦਾ ਸਮਾਨ ਜਿਹੜਾ ਕਿ ਸਾਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਵਾ। ਅਸੀਂ ਇਸੇ ਇਹੀ ਕਵਾਂਗੇ ਵੀ ਜਿਹੜਾ ਪੰਜਾਬ ਸਰਕਾਰ ਉਪਰਾਲਾ ਉਪਰਾਲਾ ਕਰ ਰਹੀ ਆ, ਮਤਲਬ ਬਹੁਤ ਵਧੀਆ ਉਪਰਾਲਾ ਕਰ ਰਹੀ ਆ। ਇਹਦੇ ਨਾਲ ਬੱਚੇ ਆ ਜਿਹੜੇ ਆ ਉਹ ਮਤਲਬ ਗੇਮ ਦੇ ਨਾਲ ਜੁੜੇ ਰਹਿਣਗੇ ਤੇ ਉੱਚੇ ਲੈਵਲ ਤੱਕ ਹਾਕੀ ਮਤਲਬ ਇੰਡੀਆ ਤੱਕ ਖੇਡਣਗੇ ਤੇ ਛੇਹਰਟੇ ਸਕੂਲ ਦਾ ਜਿਹੜਾ ਨਾਮ ਆ ਉਹ ਰੋਸ਼ਨ ਕਰਨਗੇ। ਇਹਦੇ ਨਾਲ ਨਾਲ ਮਤਲਬ ਗੇਮ ਦੇ ਨਾਲ ਬੱਚਿਆਂ ਦਾ ਜੁੜਨ ਦਾ ਮੋਟੀਵੇਟ ਇਹੀ ਆ ਤੇ ਬੱਚੇ ਇੱਕ ਨਸ਼ਿਆਂ ਤੋਂ ਦੂਰ ਰਹਿਣਗੇ, ਦੂਜਾ ਵੀ ਕੋਈ ਵੀ ਮਤਲਬ ਬੱਚਾ ਜਿਹੜਾ ਵਾ ਆਪਣਾ ਨੌਕਰੀ ਲੈ ਜਾਂਦਾ ਵਾ, ਆਪਣਾ ਰੋਟੀ ਤੇ ਰੋਜੀ ਰੋਟੀ ਤੇ ਆਪਣਾ ਲੱਗ ਸਕਦਾ ਵਾ, ਉਹ ਆਪਣੇ ਕੋਚ ਦਾ ਤੇ ਆਪਣੇ ਸਕੂਲ ਦਾ ਨਾਂ ਰੋਸ਼ਨ ਕਰੇਗਾ।